ਇਸ ਵੇਲੇ ਦੀ ਵੱਡੀ ਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਅੱਜ ਤੜਕਸਾਰ ਸਵੇਰੇ ਦੀ ਗੱਲ ਕੀਤੀ ਜਾਵੇ ਤਾਂ ਸਵਿਤਾ ਤੇ ਹਸਬੰਡ ਜਿਹੜੇ ਹੈ ਕਿ ਬਲਰਾਮ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸਵਿਤਾ ਦਾ ਬੜੀ ਬੇਰਹਿਮੀ ਨਾਲ ਸਵੇਰੇ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਆਸ-ਪਾਸ ਦੇ ਜਿਹੜੇ ਗੁਆਂਢੀ ਸੀਗੇ ਉਹਨਾਂ ਦੇ ਵੱਲੋਂ ਸਵਿਤਾ ਨੂੰ ਜਿਹੜਾ ਨਿੱਜੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਹਸਪੀਟਲ ਦੇ ਵਿੱਚ ਕੁਝ ਟਾਈਮ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਸਵਿਤਾ ਨੂੰ ਡੈੱਡ ਕਰਾਰ ਕਰ ਦਿੱਤਾ ਜਾਂਦਾ ਹੈ। ਸੋ ਤਸਵੀਰਾਂ ਜਿਹੜੀਆਂ ਹਲਚਲ ਪੰਜਾਬ ਤੇ ਦੱਸੀਆਂ ਜਾ ਰਹੀਆਂ ਨੇ, ਜਿੱਥੇ ਉਹਨਾਂ ਦਾ ਪੂਰਾ ਪਰਿਵਾਰ, ਪੇਕਿਆ ਪਰਿਵਾਰ ਜਿਹੜਾ ਸਵਿਤਾ ਦਾ ਹਸਪੀਟਲ ਵਿੱਚ ਪਹੁੰਚਦਾ ਹੈ, ਜਿੱਥੇ ਸਵਿਤਾ ਦੀ ਡੈੱਡ ਬੋਡੀ ਜਿਹੜੀ ਹੈ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਕਰਨ ਲਈ ਭੇਜ ਦਿੱਤੀ ਗਈ ਹੈ। ਤਸਵੀਰਾਂ ਉਸ ਘਰ ਦੀਆਂ ਨੇ ਜਿੱਥੇ ਸਵਿਤਾ ਦੇ ਬੜੀ ਬੇਰਹਿਮੀ ਨਾਲ ਦੱਸਿਆ ਜਾ ਰਿਹਾ ਕਤਲ ਕੀਤਾ ਗਿਆ ਸੀ, ਜਿੱਥੇ ਖੂਨ ਦੇ ਧੱਬੇ ਲੱਗੇ ਹੋਏ ਨੇ, ਜਿੱਥੇ ਛੋਟੀ ਛੋਟੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਮੌਕੇ ਤੇ ਹੀ ਉਸ ਦਾ ਪਤੀ ਗ੍ਰਿਫਤਾਰ ਕੀਤਾ ਗਿਆ। ਨਾਲ ਦੀ ਨਾਲ ਪਰਿਵਾਰ ਦੀ ਮੰਗ ਜਿਹੜੀ ਸੀਗੀ, ਉਹਨਾਂ ਦਾ ਕਹਿਣਾ ਸੀਗਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਜਿਨ੍ਹਾਂ ਦੀ ਬੇਟੀ ਜਿਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਸ ਮੌਕੇ ਕੀ ਕੁਝ ਕਹਿਣਾ ਡਿਵੀਜ਼ਨ ਨੰਬਰ ਤੋਂ ਐਸਐਚਓ ਦਾ ਔਰ ਨਾਲ ਦੀ ਨਾਲ ਉਸ ਪਰਿਵਾਰ ਦੇ, ਉਸ ਸਵਿਤਾ ਦੇ ਭਰਾ ਦਾ ਤੇ ਉਹਨਾਂ ਦੇ ਸਵਿਤਾ ਦੇ ਗੁਆਂਢੀ ਹੋਣ।
ਇਹ ਆਪਣੇ ਉਹ ਲੜੇ ਨੇ ਤੇ ਇਹ ਕੰਮ ਹੋ ਗਿਆ। ਉੱਦਾਂ ਗੁਆਂਢੀਆਂ ਨੇ ਫੋਨ ਕੀਤਾ ਸਾਨੂੰ ਵੀ ਇਹ ਗੱਲਬਾਤ ਹੋ ਗਈ ਹੈ, ਤੇ ਅਸੀਂ ਆਏ ਹਾਂ, ਮੌਕਾ ਵੇਖਿਆ, ਫਿਰ ਜਾ ਕੇ
ਗੁਆਂਢੀਆਂ ਨੇ ਕੀਤਾ ਫੋਨ। ਆਂਦਾ ਸਾਡਾ ਪੰਚਾਇਤ ਲੈ ਗਈ ਉੱਥੇ ਹਸਪੀਟਲ।
ਕੀ ਨਾਂ ਦਾ ਹੋਸਪਿਟਲ ਚਲ ਗਏ ਹਾਂ। ਉੱਥੇ ਜਾ ਕੇ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ। ਬਾਅਦ 'ਚ ਫਿਰ ਮੁਹੱਲੇ ਵਾਲਿਆਂ ਨੇ ਆਏ ਆ ਤੇ ਉਹ ਬੱਚਿਆਂ ਬਾਰੇ ਦੱਸਿਆ ਵੀ ਇਹ ਕੁਛ ਹੋਇਆ।
ਸਰ, ਕਿੰਨੇ ਬੱਚੇ ਇਹਨਾਂ ਦੇ?
ਬੱਚੇ ਤਿੰਨ ਆ ਭਾਈ,
ਦੋ ਲੜਕੀਆਂ, ਇੱਕ ਲੜਕਾ।
ਤੇ ਕਿੰਨੇ ਕਿੰਨੇ ਸਾਲ ਦੇ ਬੱਚੇ?
ਦੋ ਲੜਕੇ। ਬੱਚਾ ਪੰਜ ਸਾਲ ਦੀ ਇੱਕ, ਇੱਕ ਤਿੰਨ ਸਾਲ ਦੀ ਹੈ ਤੇ ਪੰਜਾਂ ਕੁ ਮਹੀਨਿਆਂ ਦਾ ਬੱਚਾ ਇੱਕ ਕਾਕਾ ਹੈ।
ਸਰ, ਇਹਦੀ ਮੈਰਿਜ ਹੋਈ ਕਿੰਨੇ ਸਾਲ ਹੋ ਗਏ ਆ?
ਭਾਜੀ ਚੌਦਾਂ 'ਚ ਇਹਨਾਂ ਦੀ ਮੈਰਿਜ ਹੋਈ ਹੈ।
ਅੱਛਾ, ਤੇ ਪਹਿਲਾਂ ਵੀ ਕਦੀ ਕੁੜੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ, ਕਦੀ ਮਾਰ ਕੁਟਾਈ ਕੀਤੀ?
ਨਹੀਂ, ਪਹਿਲੇ ਇੱਦਾਂ ਦਾ ਕੋਈ ਚਾਂਸ ਨਹੀਂ ਹੋਇਆ ਜੀ, ਫਸਟ ਟਾਈਮ ਜੀ।
ਕਿਉਂਕਿ ਪਹਿਲਾ ਟਾਈਮ, ਪਹਿਲਾ ਚਾਂਸ ਇੱਦਾਂ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਚਲੋ ਇਨਸਾਫ ਚਾਹੀਦਾ ਜੀ ਸਾਨੂੰ ਹੋਰ।
ਇੱਕ ਮਿੰਟ, ਕੀ ਮਸਲਾ ਸੀ?
ਮੇਰਾ ਨਾਮ ਪਰਮਜੀਤ ਸਿੰਘ ਹੈ, ਮੈਂ ਪਿੰਡ ਤਾਜਪੁਰ ਦਾ ਮੈਂਬਰ ਪੰਚਾਇਤ। ਸਵੇਰੇ ਕੋਈ ਛੇ ਸਵਾ ਛੇ ਦੇ ਕਰੀਬ ਮੈਨੂੰ ਇੱਕ ਮੁਹੱਲੇ 'ਚੋਂ ਮੈਸੇਜ ਮਿਲਦਾ ਬੰਦੇ ਦਾ ਕਿ ਲਾਗ ਦੇ ਘਰ ਕਿਤੇ ਝਗੜਾ ਹੋ ਗਿਆ ਵਾ ਅਤੇ ਉੱਥੇ ਖੂਨ ਡੁੱਲਿਆ ਵਾ ਅਤੇ ਜਾ ਕੇ ਵੇਖਿਆ ਜਾਏ ਮੌਕੇ 'ਤੇ। ਅਤੇ ਮੇਰਾ ਬ੍ਰਦਰ ਹੈ ਮਨਵਿੰਦਰ ਸਿੰਘ, ਜਦੋਂ ਮੈਂ ਗਿਆ ਤਾਂ ਮੌਕੇ 'ਤੇ ਉੱਥੇ ਆ ਗਏ ਸੀ ਅਤੇ ਆਣ ਕੇ ਅਸੀਂ ਵੇਖਿਆ ਤਾਂ ਉੱਥੇ ਆਪਸ 'ਚ ਮੀਆਂ ਬੀਵੀ ਦਾ ਝਗੜਾ ਹੋਇਆ ਸੀ ਅਤੇ ਉੱਥੇ ਨਾ ਖੂਨ ਡੁੱਲਿਆ ਪਿਆ ਸੀ ਅਤੇ ਉਹਦੇ ਮੁਤਾਬਕ ਵੇਖਿਆ ਕਿ ਜਨਾਨੀ ਨੂੰ ਸੱਟ ਲੱਗੀ ਸੀ ਅਤੇ ਉਹਦਾ ਹਸਬੈਂਡ ਸੀ, ਉਹ ਵੀ ਕੋਲ ਖੜ੍ਹਾ ਸੀ ਅਤੇ ਅਸੀਂ ਆਣ ਕੇ ਵੇਖਿਆ ਵੀ ਉਹ ਨਾ ਸਾਹ ਲੈਣ ਡਈ ਸੀ, ਜਿਉਂਦੀ ਸੀ ਅਜੇ।
ਤੇ ਅਸੀਂ ਉਹਨੂੰ ਆਪਣਾ ਫਰਜ਼ ਸਮਝਦੇ ਹੋਇਆਂ ਦੋਵਾਂ ਭਰਾਵਾਂ ਨੇ ਚੁੱਕ ਕੇ ਗੱਡੀ 'ਚ ਪਾ ਕੇ ਤੇ ਹਸਪੀਟਲ ਲਿਆਂਦਾ, ਰੰਧਾਵੇ ਦੇ ਹਸਪੀਟਲ।
ਰੰਧਾਵੇ।
ਤੇ ਇੱਥੇ ਲਿਆ ਕੇ ਇਹਨਾਂ ਨੇ ਆਪਣਾ ਮੁੱਢਲੀ ਜਿਹੜੀ ਸਹਾਇਤਾ ਉਹਨੂੰ ਦਿੱਤੀ ਹੈ, ਟ੍ਰੀਟਮੈਂਟ ਕੀਤਾ, ਸ਼ੁਰੂ ਕੀਤਾ। ਤੇ ਉਹਦੇ ਬਾਅਦ ਉਹਨਾਂ ਨੇ ਕੋਈ ਅੱਧੇ ਪੌਣੇ ਘੰਟੇ ਬਾਅਦ, ਅੱਧੇ ਪੌਣੇ ਘੰਟੇ ਬਾਅਦ ਹੀ, ਬਾਅਦ ਵੀਹ ਪੱਚੀ ਮਿੰਟ ਬਾਅਦ ਉਹਨਾਂ ਨੇ ਡਿਕਲੇਅਰ ਕਰਤਾ ਕਿ ਇਹ ਡੈਥ ਹੋ ਗਈ।
ਅੱਧੇ ਘੰਟੇ, ਵੀਹ ਪੱਚੀ ਮਿੰਟ ਬਾਅਦ ਡਿਕਲੇਅਰ ਕਰਤਾ।
ਸਰ, ਕਿੰਨੇ ਬੱਚੇ ਸੀ ਇਹਦੇ?
ਤੇ ਇਹਨਾਂ ਦੇ ਤਿੰਨ ਬੱਚੇ ਨੇ, ਦੋ ਲੜਕੀਆਂ ਇੱਕ ਲੜਕਾ।
ਤਿੰਨ ਬੱਚੇ, ਦੋ ਲੜਕੇ ਇੱਕ ਲੜਕਾ।
ਸਰ, ਕਿੰਨੇ ਕਿੰਨੇ ਸਾਲ ਦੇ ਬੱਚੇ ਆ?
ਤੇ
ਇੱਕ ਪੰਜ ਮਹੀਨੇ ਦਾ, ਇੱਕ ਸਾਲ ਦਾ ਹੋਣਾ ਮੈਨੂੰ ਲੱਗਦਾ।
ਇੱਕ ਪੰਜ ਮਹੀਨੇ ਦਾ ਬੱਚਾ ਬੇਟਾ ਤੇ ਕੁੜੀਆਂ, ਕੁੜੀ ਇੱਕ ਛੇ, ਇੱਕ ਢਾਈ ਸਾਲ ਦੀ ਕੁੜੀ ਤੇ ਇੱਕ ਪੰਜ ਸਾਲ ਦੀ ਹੈ।
ਇੱਕ ਢਾਈ ਸਾਲ ਦੀ, ਇੱਕ ਪੰਜ ਸਾਲ ਦੀ।
ਤੇ ਚੰਗਾ ਵਰਤਾਵ ਸੀ ਮੁਹੱਲੇ 'ਚ ਵੀ, ਕੋਈ ਉਹੋ ਜਿਹੀ ਗੱਲ ਨਹੀਂ, ਪਰ ਉਹ ਕੋਈ ਪਰਮਾਤਮਾ ਦੀ ਮਰਜ਼ੀ ਹੈ ਕਿ ਕੀ ਇਹਨਾਂ ਦੀ ਘਰ ਘਰੇਲੂ ਅ, ਲੜਾਈ ਝਗੜਾ ਹੋਇਆ।
ਸਰ, ਤਾਂ ਕੋਈ ਪਹਿਲਾਂ ਵੀ ਕੋਈ ਬੜੇ ਲੜਾਈ ਝਗੜਾ ਹੁੰਦਾ ਸੀ?
ਨਹੀਂ ਜੀ, ਇਹਨਾਂ ਦੇ ਕੋਈ ਲੜਾਈ ਝਗੜਾ ਨਹੀਂ ਕਿ ਅ, ਬਾਕੀ ਘਰੇਲੂ ਝਗੜੇ ਦੇ ਮਾੜੇ ਮੋਟੇ ਹੁੰਦੇ ਰਹਿੰਦੇ ਨੇ।
ਬਾਕੀ ਮੀਆਂ ਬੀਬੀ ਨੋਰਮਲ ਤਾਂ ਗੱਲਾਂ ਹੁੰਦੀਆਂ ਰਹਿੰਦੀਆਂ।
ਉਹ ਪਰਮਾਤਮਾ ਦੀ ਮਰਜ਼ੀ, ਪਤਾ ਨਹੀਂ ਕੀ ਕਹਾਣੀ ਹੋਈ ਹੈ। ਮੌਕੇ 'ਤੇ ਤਾਂ ਅਸੀਂ ਉੱਥੇ ਉਸ ਵੇਲੇ ਤੇ ਨਹੀਂ ਕੋਲ ਹੈਗੇ, ਵਾਰਦਾਤ ਹੋਣ ਤੋਂ ਬਾਅਦ 'ਚ ਅਸੀਂ ਉੱਥੇ ਪੁੱਜੇ ਹਾਂ ਤੇ ਬੜੀ ਮੰਦਭਾਗੀ ਖਬਰ ਹੋਈ ਹੈ।
ਬਾਹਰ ਦਾ ਕੋਈ ਸਾਢੇ ਕੁ ਪੰਜ ਵਜੇ ਹੋ ਗਈ ਦੀ ਆ।
ਹਾਂ, ਵਾਰਦਾਤ ਸਾਢੇ ਕੁ ਪੰਜ ਵਜੇ ਦੀ ਹੋ ਗਈ ਉੱਥੇ।
ਸਾਨੂੰ ਲੱਗਾ ਸੱਤ ਵਜੇ ਪਤਾ।
ਹਾਂ, ਸਾਨੂੰ ਸਾਢੇ ਕੁ ਛੇ ਵਜੇ ਪਤਾ ਲੱਗਿਆ।
ਆਹੋ, ਸਾਢੇ ਸੱਤ ਵਜੇ।
ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂ, ਪੁਲਿਸ ਨੇ ਆਪਣੀ ਅ, ਕਾਰਵਾਈ ਕਰਕੇ ਤੇ ਮਾਮਲਾ ਦਰਜ ਕਰ ਲਿਆ ਤੇ ਹੁਣ ਉਹ ਆਪਣੀ ਕਾਰਵਾਈ ਕਰਨ ਡਈ ਹੈ।
ਕਾਰਵਾਈ ਕਰ ਲਈ, ਮੁਲਜ਼ਮ ਫੜ ਲਿਆ।
ਮੁਲਜ਼ਮ ਫੜ ਲਿਆ ਉਹਨਾਂ ਨੇ ਤੇ ਉਹ ਅਗਲੀ ਕਾਰਵਾਈ ਕਰਨ ਡਈ ਪੁਲਿਸ। ਹਾਂਜੀ।
ਅੱਜ ਸਵੇਰੇ ਸਾਨੂੰ ਕੋਈ ਕਰੀਬ ਨੌ ਕੁ ਵਜੇ ਰੰਧਾਵਾ ਹਸਪਤਾਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਸਾਲਟ ਕੇਸ ਉੱਤੇ ਰਿਪੋਰਟ ਹੋਇਆ, ਜਿਹਦੇ ਵਿੱਚ ਲੜਕੀ ਜਿਹਦਾ ਨਾਮ ਸਵਿਤਾ ਹੈਗਾ, ਉਮਰ ਪੈਂਤੀ ਸਾਲ, ਪਿੰਡ ਤਾਜਪੁਰ ਦੀ ਰਹਿਣ ਵਾਲੀ ਸੀਗੀ। ਅ, ਉਹਨੂੰ ਇੰਜਰੀਜ਼ ਇਨਫਲਿਕਟ ਹੋਈਆਂ ਸੀ ਉਹਦੇ ਹੈੱਡ ਵਿੱਚ, ਕੰਨ ਵਿੱਚ ਤੇ ਹੱਥ ਵਿੱਚ। ਜਦੋਂ ਮੌਕੇ ਤੇ ਜਾ ਕੇ ਅਸੀਂ ਤਫਤੀਸ਼ ਕੀਤੀ ਤਾਂ ਪਤਾ ਲੱਗਾ ਕਿ ਉਹਦਾ ਹਸਬੰਡ ਜਿਹੜਾ ਹੈਗਾ ਬਲਰਾਮ, ਉਹਦੇ ਵੱਲੋਂ ਉਹ ਉਹਨੂੰ ਇੰਜਰੀਆਂ ਇਨਫਲਿਕਟ ਕੀਤੀ ਗਈਆਂ ਸੀਗੀਆਂ, ਜਿਹਦੇ ਕਰਕੇ ਬਾਅਦ ਚੋਂ ਉਹ ਲੜਕੀ ਦੀ ਉਹਨਾਂ ਇੰਜਰੀਜ਼ ਕਰਕੇ ਜਿਹੜੀਆਂ ਸੀਗੀਆਂ ਮੌਤ ਹੋ ਗਈ ਤੇ ਉਹਦੇ ਹਸਬੰਡ ਨੂੰ ਮੌਕੇ ਤੋਂ ਅਸੀਂ ਕਾਬੂ ਕਰ ਲਿਆ ਤੇ ਉਹ ਸਾਡੀ ਹਿਰਾਸਤ ਵਿੱਚ ਹੈਗਾ। ਤੇ ਲੜਕੀ ਦੀ ਜਿਹੜੀ ਡੈੱਡ ਬੋਡੀ ਹੈਗੀ ਆ, ਉਹ ਆਪਾਂ ਸਿਵਲ ਹਸਪਤਾਲ ਪਹੁੰਚਾ ਦਿੱਤੀ ਹੈਗੀ ਹੈ ਪੋਸਟਮਾਰਟਮ ਵਾਸਤੇ ਤੇ ਮੁਕੱਦਮਾ ਨੰਬਰ ਸੌ ਅਧੀਨ ਧਾਰਾ ਇੱਕ ਸੌ ਤਿੰਨ ਬੀਐਨਐਸ ਦਰਜ ਕਰਕੇ ਤਫਤੀਸ਼ ਜਾਰੀ ਹੈ।